ਅੱਜ ਗੱਲ ਕਰਨੀ ਆ ਆਪਾਂ ਭਰਾਵੋ, ਸਾਡੇ ਗੁਰੂਆਂ ਪੀਰਾਂ ਭਗਤਾਂ, ਜਿਨ੍ਹਾਂ ਲੋਕਾਂ ਲਈ, ਸਮਾਜ ਲਈ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਸਮਾਜਿਕ ਕੁਰੀਤੀਆਂ ਦੇ ਖਿਲਾਫ ਲੜੇ, ਉਹ ਕੁਰੀਤੀਆਂ ਜਿਹੜੀਆਂ ਜਾਤ ਪਾਤ ਦੀਆਂ, ਜ਼ਬਰ ਦੀਆਂ, ਜ਼ੁਲਮ ਦੀਆਂ, ਪਖੰਡਾਂ ਦੀਆਂ, ਅੰਧ ਵਿਸ਼ਵਾਸਾਂ ਦੀਆਂ, ਲੋਕਾਂ ਦੀ ਧਰਮ ਦੇ ਨਾਂ ਤੇ ਹੋ ਰਹੀ ਲੁੱਟ ਦੇ ਖਿਲਾਫ ਜਿਨ੍ਹਾਂ ਆਵਾਜ਼ ਬੁਲੰਦ ਕੀਤੀ। ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਅੱਜ ਸਾਡਾ ਸਮਾਜ ਉਹਨਾਂ ਦੇ ਨਾਂ ਤੇ ਸਮਾਜ ਨੂੰ ਗੁੰਮਰਾਹ ਕਰ ਰਿਹਾ, ਉਹਨਾਂ ਦੇ ਨਾਂ ਤੇ ਸਮਾਜ ਨੂੰ ਲੁੱਟ ਰਿਹਾ, ਉਹਨਾਂ ਦੇ ਨਾਂ ਤੇ ਹੀ ਪੱਗਾਂ ਨੂੰ ਪੈਸੇ ਲਾ ਕੇ, ਇੱਕ ਪੱਗ ਨੂੰ ਇੰਨੇ ਲਾ ਲਾ ਕੇ ਪੰਜ ਚਾਰ ਬੰਦੇ ਮੂਹਰੇ ਲੱਗਦੇ ਆ, ਜਿਹੜੇ ਮਾੜਾ ਜਿਹਾ ਦਿਮਾਗ ਦੇ ਉਹ ਨੇ, ਲੋਕਾਂ ਤੋਂ ਪੈਸੇ ਇਕੱਠੇ ਕਰਕੇ ਫਰਾਰ ਹੋ ਜਾਂਦੇ ਆ। ਅੱਜ ਇਹ ਐਡਾ ਵੱਡਾ ਧੰਦਾ ਬਣ ਚੁੱਕਿਆ, ਰੱਬ ਦੇ ਨਾਂ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ। ਇਸ ਕਰਕੇ ਭਰਾਵੋ, ਬਾਣੀ ਆਪ ਪੜ੍ਹੋ, ਬਾਣੀ ਨੂੰ ਸਮਝੋ ਵੀ ਜਿਨ੍ਹਾਂ ਦੇ ਅਸੀਂ ਦਿਹਾੜੇ ਮਨਾ ਰਹੇ ਹਾਂ, ਉਹ ਸਾਨੂੰ ਕਹਿ ਕੀ ਰਹੇ ਆ, ਅਸੀਂ ਉਹਨਾਂ ਦੇ ਵਿਰੁੱਧ ਜਾ ਰਹੇ ਹਾਂ।